ਮੌਜੂਦਾ ਸਮੇਂ ਦੌਰਾਨ ਜਿਸ ਤਰੀਕੇ ਦੇ ਪੰਜਾਬ 'ਚ ਹਾਲਾਤ ਚੱਲ ਰਹੇ ਹਨ ਨਸ਼ੇ ਨੂੰ ਲੈ ਕੇ ਲਗਾਤਾਰ ਵੱਡੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ ਉੱਤੇ ਹੀ ਰੋਜ਼ਾਨਾ ਨਸ਼ਾ ਵੇਚਣ ਵਾਲੇ ਤੇ ਕਾਫੀ ਸ਼ਹਿਰਾਂ ਪਿੰਡਾਂ ਦੇ ਲੋਕਾਂ ਦੇ ਮਾਮਲੇ ਦਰਜ ਹੋ ਰਹੇ ਹਨ ਪਰ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬੇਗੂਵਾਲਾ 'ਚ ਜ਼ਮੀਨੀ ਪੱਧਰ ਤੇ ਹਾਲਾਤ ਇਹ ਨਿਕਲ ਕੇ ਸਾਹਮਣੇ ਆਏ ਹਨ ਕਿ ਪਿਛਲੇ 13 ਸਾਲਾਂ ਤੋਂ ਇਸ ਪਿੰਡ 'ਚ ਕਿਸੇ ਵਿਅਕਤੀ ਦੇ ਖਿਲਾਫ ਨਸ਼ੇ ਪ੍ਰਤੀ ਮਾਮਲਾ ਦਰਜ ਨਹੀਂ ਹੋਇਆ ਨਾ ਗਰਪ੍ਰੀਤ ਕੌਰ ਆ ਮੈਂ ਪਿੰਡ 베ਗੋ ਵਾਲੇ ਦੇ ਸਰਪੰਚ ਆ ਕੀ ਕਹਿਣਾ ਚਾਹੁੰਦੇ ਸਰ ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਸਾਡੇ ਪਿੰਡ ਵਿੱਚ 90% ਤਾਂ ਨਸ਼ਾ ਮੁਕਤ ਆ ਸਰ ਬਾਕੀ 10 ਸਾਲ ਤੋਂ ਸਾਫ ਦਾ ਸਰਪੰਚ ਰਹੇ ਹੋਇਆ ਹੁਣ ਸੈਸੀ ਵੀ ਆ ਮੌਜੂਦਾ ਸਰਪੰਚ ਆ ਸਰ ਹਾਲੇ ਤੱਕ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਆਈ ਕਿ ਅਸੀਂ ਨਸ਼ੇ ਤੇ ਕੋਈ ਪਰਚਾ ਵਗੈਰਾ ਹੋਇਆ ਅਸੀਂ ਕੈਂਪ ਵੀ ਲਵਾਇਆ ਸੀ ਸਰ ਸਾਡੇ ਇੱਥੇ ਕੈਂਪ ਲੱਗਿਆ ਕੈਂਪ ਦੇ ਵਿੱਚ ਸਾਰਿਆਂ ਨੂੰ ਸਮਝਾਇਆ ਗਿਆ ਸਰ ਬਾਕੀ ਪੁਲਿਸ ਵਾਲਿਆਂ ਦਾ ਬਹੁਤ ਜ਼ਿਆਦਾ ਸਾਥ ਆ ਸਾਡੇ ਨਾਲ ਪੁਲਿਸ ਦਾ ਸਹਿਯੋਗ ਮਿਲਿਆ ਬਹੁਤ ਜ਼ਿਆਦਾ ਸਹਿਯੋਗ ਆ ਲੋਕ ਮੰਨਦੇ ਆ ਸਰ ਕਿਉਂਕਿ ਸਾਡੇ ਪਿੰਡ ਇਹੋ ਜੀ ਕੋਈ ਗੱਲ ਹੀ ਹੈ ਨਹੀਂ ਹਲੇ ਤੱਕਰ ਤਾਂ ਨਹੀਂ ਸਾਰਾ ਅਗਰ ਕੋਈ ਗੱਲ ਸਾਹਮਣੇ ਆਉਂਦੀ ਵੀ ਹੈ ਤਾਂ ਸਰ ਉਹਦੇ ਨਾਲ ਪੁਲਿਸ ਦੇ ਨਾਲ ਰਲ ਕੇ ਅਸੀਂ ਉਹਨਾਂ ਦਾ ਹੱਲ ਕਰਾਂਗੇ ਅਸੀਂ ਇਹੀ ਮੰਗ ਕਰਦੇ ਆ ਸਰ ਪੁਲਿਸ ਸਾਡੇ ਨਾਲ ਹੀ ਰਵੇ ਅੱਗੇ ਤਾਂ ਹੀ ਵੀ ਰਹੇ ਤੇ ਹੁਣ ਤੱਕੇ ਰਹਿੰਦੀ ਰਹੀ ਹੈ ਸਾਡੇ ਨਾਲ ਜੀ ਹਰਮੇਲ ਸਿੰਘ ਨਾਮ ਹੈ ਜੀ ਆਪਣਾ ਪਿੰਡ ਬੇਗੂ ਵਾਲਾ ਤੋਂ ਆ ਆਪਣੇ ਸਰਪੰਚ ਗੁਰਪ੍ਰੀਤ ਗੁਰਦਾਬ ਜੀ ਆਪਣੀ ਮੈਸੇਜ ਹਰਮੇਲ ਸਰ ਅਸੀਂ ਇਹ ਹੀ ਕਹਿਣਾ ਚਾਹੁੰਦੇ ਸੀਗੇ ਜੋ ਕੱਲ ਅਸੀਂ ਜੋ ਸਾਨੂੰ ਫਾਰਮ ਮਿਲਿਆ ਸੀ ਬੀ ਡੀ ਪੀਓ ਦਫਤਰ ਤੋਂ ਉਹਦੇ ਭਰਨ ਦੇ ਬਾਰੇ ਮੁੱਦਾ ਰੱਖਿਆ ਗਿਆ ਸੀ ਉਹਦੇ ਬਾਰੇ ਅਸੀਂ ਗ੍ਰਾਮ ਸਭਾ ਬੁਲਾਈ ਸੀ ਤੇ ਉਹ ਸੈਨ ਕਰਾਉਣ ਸਮੇਂ ਅਸੀਂ ਤੇ ਗ੍ਰਾਮ ਸਭਾ ਦੇ ਵਿੱਚ ਅਸੀਂ ਮੀਡੀਆ ਦੇ ਵਿੱਚ ਬੋਲਿਆ ਸੀਗਾ ਵੀ ਇਹਦੇ 'ਚ ਅਸੀਂ ਕਿਸੇ ਦਾ ਨਾਮ ਨਹੀਂ ਲਿਖ ਸਕਦੇ ਵੀ ਸਾਡਾ ਇਹ ਕੰਮ ਨਹੀਂ ਹੈ ਵੈਸੇ ਸਾਡੇ ਪਿੰਡ ਦੀ ਰਿਪੋਰਟ ਹੈ ਜਿਹੜੀ ਬਿਲਕੁਲ ਸਹੀ ਹੈ ਸਾਡੇ ਪਿੰਡ 'ਚ ਕੋਈ ਤਕਸਰ ਵਗੈਰਾ ਹੈ ਨਹੀਂ ਕੋਈ ਨਸ਼ਾ ਹਾਂਜੀ ਅਸੀਂ ਜੀ ਇਹਨਾਂ ਨੂੰ 6 ਮਹੀਨੇ ਹੋ ਗਏ ਸਰਪੰਚ ਬਣਿਆ ਨੂੰ ਬਾਕੀ ਨਾਲ ਸਾਫ ਦਾ ਸਰਪੰਚ ਦੋ ਵਾਰਾ ਰਹੇ ਆ ਜੀ ਸਾਡੇ ਪਿੰਡ ਚ ਨਾ ਕੋਈ ਐਫਆਰਐਸ ਦਰਜ ਹੈ ਨਾ ਕੋਈ ਹੈਗਾ ਜੀ ਜੇ ਕੋਈ ਕਰਨ ਵਾਲਾ ਹੋਊਗਾ ਮਾੜਾ ਮੋਟਾ ਉਹਨੂੰ ਅਸੀਂ ਜਾ ਕੇ ਸਮਝਾ ਦੇਾਂਗੇ ਜੀ ਬਸ ਤੇ ਸਾਨੂੰ ਪੁਲਿਸ ਦਾ ਵੀ ਬਹੁਤ ਸੰਯੋਗ ਹੈ ਤੇ ਕੈਂਪ ਵਗੈਰਾ ਲਾਂਦੇ ਰਹਿੰਦੇ ਪੁਲਸ ਵਾਲੇ ਤੇ ਜਿਹੜਾ ਅਸੀਂ ਬੋਲਿਆ ਜੀ ਵੀ ਜਿਹੜਾ ਸਾਨੂੰ ਖਤਰਾ ਉਹ ਅਸੀਂ ਇਹ ਕਹਿ ਰਹੇ ਸਾਡਾ ਕਹਿਣ ਦਾ ਮਸਕਤ ਸੀਗਾ ਜੀ ਵੀ ਉਹਨਾਂ ਦੇ ਕਿਤੇ ਵੱਡੇ ਤਾਰ ਦੇ ਵੱਡੇ ਪੱਧਰ ਤੇ ਕੋਈ ਤਸਕਰਾਂ ਦਾ ਜਿਹੜਾ ਵੀ ਸਾਡੇ ਤੇ ਜਾਨੀ ਹਮਲਾ ਨਾ ਹੋ ਜੇ ਇਸ ਲਈ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਜੀ ਤੁਹਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਤਸਕਰ ਹੈਗਾ ਨਹੀਂ ਹੈ ਸਰ ਇਸ ਟਾਈਮ ਕਿੰਨੇ ਚਿਰ ਤੋਂ ਤੁਹਾਡੇ ਕੋਈ ਇਹੋ ਜਿਹੇ ਮਾਮਲਾ ਨਹੀਂ ਦੱਸ ਵੀ ਸਰ ਸਾਡੇ ਕਹਿਣ ਦੇ ਮੁਤਾਬਕ ਵੀ 10 ਆਲੇ ਸਾਫਾ ਸਰਪੰਚ ਰਹੇ ਹੁਣ ਮੌਜੂਦਾ ਸਰਪੰਚ ਹੈ ਮੇਨਾਂ ਦੇ ਸਾਹਮਣੇ ਕੋਈ ਇਹੋ ਜਿਹਾ ਨਹੀਂ ਹੈ ਜੀ ਕੋਈ ਨਸ਼ਾ ਵਾਲੇ ਦਾ ਪਰਚਾ ਨਹੀਂ ਹੋਇਆ ਪਰਚਾ ਸਰ ਆਗਰੂ ਕੀ ਫਤਹਿ ਮੈਂ ਕਰਾਉਂ ਸਿੰਘ ਸਰਪੰਚ ਪਿੰਡ ਬੇਗੂੜ ਤੋਂ ਬੋਲਦਾ ਜੀ ਮੈਂ ਜਿਉਂ ਪਹਿਲਾਂ ਤੋਂ 2 ਲੱਖ ਸਰਪੰਚ ਰਹ ਚੁੱਕੇ ਆ ਜੀ ਮਾ ਨਸ਼ੇ ਪਤੇ ਦੀ ਕੋਈ ਸਾਡੇ ਕੋ ਬਲੇਟ ਨਹੀਂ ਆਈ ਹਾਲ ਦੀ ਨਾ ਚਿੱਟੇ ਦੀ ਨਾ ਕਾਸੀ ਦੀ ਕੋਈ ਸਾਡੇ ਪਰਚਾ ਕੋਈ ਨਹੀਂ ਹੋਇਆ ਨਾ ਕੋਈ ਹੋਵੇ ਜੇ ਕੋਈ ਹੋਵੇ ਮਾੜਾ ਮੋਟਾ ਤੇ ਸਾਡੇ ਸਹਯੋਗ ਸਾਰੇ ਪਿੰਡ dân ਦਾ ਨਾਲ ਕੋਈ ਹੋਰੀ ਸਕਦਾਗਾ ਵੀ ਇਹ ਕੰਮ ਹੋ ਜਾਵੇ ਸਾਡਾ ਪਿੰਡ ਬਿਲਕੁਲ ਸਾਫ ਹੈ ਕੋਈ ਇੱਥੇ ਵੇਚਣ ਵਾਲਾ ਨਹੀਂ ਕੋਈ ਆਉਣ ਵਾਲਾ ਨਹੀਂ ਕੋਈ ਜਾਣ ਵਾਲਾ ਨਹੀਂ ਸਰਪੰਚ ਸਾਹਿਬ ਕਿਸ ਤਰ੍ਹਾਂ ਦੀ ਮੁਹਿੰਮ ਚਲਾਉਂਦੇ ਸੀ ਤੁਹਾਡੇ ਥੋੜਾ ਥੋੜਾ ਪਿੰਡ ਜਿਹੜਾ ਇਹ ਨਸ਼ਾ ਮੁਕਤ ਬਹੁਤ ਵਧੀਆ ਮਾਹੌਲ ਚਲਾਇਆ ਜੀ ਉੱਛੋਨਾ ਕਿਸੇ ਨੇ ਚੋਣ ਨਹੀਂ ਕੀਤੀ ਨਾ ਕਿਸੇ ਨੇ ਹੂ ਕੀਤੀ ਨਾ ਕਿਸੇ ਹਾਂ ਵਗੈਰਾ ਲਾਂਦੇ ਦੇ ਲੋਕਾਂ ਨਾ ਜੀ ਨਾ ਕੋਈ ਵਧੀਆ ਰਿਹਾ ਸਾਡਾ 마을 ਪਿੰਡ ਦਾ ਨਾ ਅਸੀਂ ਕਦੇ ਚੌਂਕੀ ਗਏ ਸੀ ਨਾ ਚੌਂਕੀ ਸਾਡੇ ਕਦੇ ਆਏ ਸੀ ਤੇ ਮਾ ਫਰਚਨਟ ਗੱਲ ਕਿਤੇ ਰਹੀ ਸੀ ਚੌਂਕੀ ਵੀ ਨਹੀਂ ਗਏ ਸੀ ਕਦੇ ਐ ਸਾਡਾ ਤਾਂ ਬਹਿ ਕੇ ਸਜਾ ਹੋਇਆ ਸੀਗਾ ਜਿਹੜਾ ਕੋਈ ਵੀ ਕਾਰਵਾਰ ਹੋਵੇ ਵੀ ਇੱਥੇ ਬਹਿ ਕੇ ਨਵੇੜ ਰਹਿਣਾ ਜਿਹੜਾ ਜਾਵੇ ਉਹ ਜਾਵੇ ਆਉ ਦਾ ਨਵੇੜੇ ਜਾ ਕੇ ਮਤਲਬ ਪੰਚਾਇਤ ਵਿੱਚ ਹੀ ਸਾਰਾ ਨਵੇੜਾ ਹਾਂ ਪੰਚਾਇਤ ਨੇ ਬਹਿ ਕੇ ਅਸੀਂ ਫੈਸਲਾ ਕੀਤਾ ਸੀਗਾ ਵੀ ਅਸੀਂ ਕਿਸੇ ਨੂੰ ਜਾ ਕੇ ਕਿਉਂਕਿ ਜੇ ਨੂੰ ਛੱਡਾ ਕੇ ਲੈਣਾ ਇੱਥੇ ਛੱਡਾਂਗੇ ਇੱਥੇ ਫੜਾਂਗੇ ਆ ਜੀ ਤੇ ਹੁਣ ਵੀ ਇਹੀ ਮਿਮ ਚੱਲਦੀ ਆ ਆ ਹੁਣ ਵੀ ਇਹੋ ਮਿਮ ਚੱਲਾਈ ਆ ਮਤਲਬ ਅਸੀਂ ਇਹਨਾਂ ਸਰਪੰਚ ਸਾਹਿਬ ਨੂੰ ਕਹੀਦਾ ਬਈ ਇਹੋ ਹੀ ਰੱਖਣਾ ਆਪਾਂ ਇਹ ਨਹੀਂ ਇੱਕ ਜਾਣਾ ਫੜਾਇਆ ਤੇ ਦੂਜੇ ਛਡਾ ਲਿਆ ਬਈ ਨਹੀਂ ਤੇ ਗਰੀਬ ਜਨਤਾ ਸਾਡੇ ਜਿਆਦੇ ਆ ਜੇ ਅਸੀਂ ਇਹਨਾਂ ਨੂੰ ਕਿਸੇ ਅਫਸਾਰੀਏ ਕਿ ਛਡਾ ਲੀਏ ਇਹਨਾਂ ਦਾ ਬੁਰਾ ਹਾਲ ਹੋ ਜਾਂਦਾ ਜੀ ਕਮਾਈ ਕਰਨ ਇਹਨਾਂ ਤਾਂ ਰੋਟੀ ਮੱਥਾ ਬਣਾਉਂਦੇ ਆ ਤੇ ਕਿਉਂ ਹਰੇਕ ਦਾ ਖਰਚਾ ਹੋ ਹੀ ਜਾਂਦਾ ਜੇ ਉੱਥੇ ਜਾਵੇ ਤਾਂ ਜੀ ਠੀਕ ਕਿਹੜਾ ਖਾਣ ਪੀਣ ਦਾ ਹੋ ਗਿਆ ਕਿਹੜਾ ਕਿਵੇਂ ਹੋ ਗਿਆ ਕਿਹੜਾ ਕਿਵੇਂ ਹੋ ਗਿਆ ਅਸੀਂ ਇਹਨਾਂ ਨੂੰ ਜੀ ਆਣੇ ਸਾਰਿਆਂ ਨੂੰ ਤੇ ਘਰੇ ਬਹਿ ਕੇ ਨਵੇੜਦੇ ਆ ਕਿਸੇ ਨੂੰ ਘੂਰਦੇ ਆ ਕਿਸੇ ਨੂੰ ਭਰਾਉਂਦੇ ਆ ਤੇ ਅਸੀਂ ਇੱਥੇ ਨਵੇੜਦੇ ਹਾਂ ਬਿਲਕੁਲ ਪਿੰਡ ਬੇਦੂਆ ਜਿਹੜਾ ਸਾਡੇ ਸਦਰ ਰਫੀਕਪੁਰ ਦਾ ਇੱਕ ਪਿੰਡ ਹੈ ਤੇ ਇਸ ਦੇ ਵਿੱਚ ਇੱਥੇ ਸਪੰਸ ਸਾਹਿਬ ਨੇ ਸਾਡੀ ਉਹਨਾਂ ਨਾਲ ਗੱਲਬਾਤ ਹੋਈ ਹੈ ਜਿਹੜਾ ਸਾਡੇ ਆਪਣੇ ਜਿਹੜਾ ਪੁਲਿਸ ਦਾ ਜਿਹੜਾ ਰਿਕਾਰਡ ਹੈ ਇੱਥੇ ਕੋਈ ਇਹ ਸਰਕਾਰ ਤੋਂ ਪਹਿਲਾਂ ਵੀ ਜਿਹੜਾ ਅਸੀਂ ਇਹ ਮੰਨਦੇ ਆਂ ਵੀ ਇਹ ਪਿੰਡ ਜਿਹੜੇ ਕੁਝ ਪਿੰਡ ਇਹੋ ਜਿਹੇ ਹੁੰਦੇ ਨੇ ਜਿਹੜਾ ਕਾਫੀ ਮਸ਼ੇ ਤੋਂ ਦੂਰ ਨੇ ਤੇ ਇਹ ਪਿੰਡ ਵੀ ਉਹਨਾਂ ਪਿੰਡਾਂ ਦੇ ਵਿੱਚ ਆਉਂਦਾ ਹੈ ਵੀ ਜਿੱਥੇ ਪਿਛਲੇ ਕਈ ਸਾਲਾਂ ਤੋਂ ਹੀ ਵੀ ਜਿਹੜੇ ਇੱਥੋਂ ਦੇ ਲੋਕ ਨੇ ਜਿਹੜੇ ਇੱਥੋਂ ਦੀ ਵਾਦੀ ਜਾਂ ਇੱਥੋਂ ਨੌਜਵਾਨ ਨੇ ਜਾਂ ਇੱਥੋਂ ਦੀ ਜਿਹੜੀ ਪੰਚਾਇਤ ਜਿਹੜੇ ਸਰਪੰਚ ਨੇ ਉਹਨਾਂ ਦੀ ਸਖਤੀ ਕਰਨ ਜਾਂ ਉਹਨਾਂ ਲੋਕਾਂ ਦਾ ਆਪਸ ਵਿੱਚ ਤਾਲਮੇਲ ਹੋਣ ਕਰਕੇ ਵੀ ਇੱਥੇ ਉਹਨਾਂ ਇਹਨਾਂ ਪਿੰਡਾਂ 'ਚ ਨਸ਼ਾ ਵਧ ਨਹੀਂ ਦਿੱਤਾ ਤੇ ਅਸੀਂ ਇਹਨੂੰ ਆਦੀ ਲਿਸਟਰੀ ਵਿੱਚ ਇਸ ਟਾਈਮ ਜਿਹੜਾ ਅਸੀਂ ਆਦੀ ਲਿਸਟ ਕਰਦੇ ਹਾਂ ਯੋਧ ਨਸ਼ਾ ਵਿਰੋਧ ਜਿਹੜੀ ਅਸੀਂ ਮੈਮ ਚਲਾਈ ਹੋਈ ਉਸ ਦੇ ਵਿੱਚ ਅਸੀਂ ਇਹਨਾਂ ਕੁਝ ਪਿੰਡਾਂ ਨੂੰ ਅਸੀਂ 90% ਦੇ ਵਿੱਚ ਲੈ ਕੇ ਆਉਨੇ ਆ ਵੀ 90% ਇਹ ਜਿਹੜੇ ਪਿੰਡ ਨੇ ਨਸ਼ਾ ਫਰੀ ਪਿੰਡ ਨੇ ਜਿਹੜਾ ਹੁਣ ਯੋਧ ਨਸ਼ਾ ਵਿਰੋਧ ਜਿਹੜੀ ਮੈਮ ਵਧੀ ਹੋਈ ਹੈ ਤੇ ਜਿਹੜਾ ਸਾਡੀ ਜਿਹੜੀ ਪੁਲਿਸ ਅਸੀਂ ਲਗਾਤਾਰ ਜਿਹੜੇ ਜਿਹੜੇ ਵੇਚਣ ਵਾਲੇ ਅਸੀਂ ਛੋਟੇ ਲੈਵਲ ਦੇ ਜਾਂ ਵੱਡੇ ਜਾਂ ਆਪਾਂ ਮਗਰਮਚ ਕਹਾਂਗੇ ਲਿਗਫਿਸ਼ ਕਹਾਂਗੇ ਉਹਨਾਂ ਨੂੰ ਵੀ ਅਸੀਂ ਅੰਦਰ ਭੇਜ ਦਿੱਤਾ ਹੈ ਤੇ ਜਿਹੜੇ ਜਿਹੜੇ ਨੌਜਵਾਨ ਜਾਂ ਜਿਹੜੇ ਇਸ ਵਿੱਚ ਨਸ਼ੇ ਲਪੇਟ ਵਿੱਚ ਆਏ ਸੀ ਅਸੀਂ ਉਹਨਾਂ ਨੂੰ ਦੇਹਲੀ ਪਿੰਡਾਂ ਚ ਜਾ ਕੇ ਜਾਂ ਪਿੰਡਾਂ ਦੇ ਸੁਪੰਚਾਂ ਨਾਲ ਜਾਂ ਪੰਚਾਇਤਾਂ ਦੇ ਸਹਿਯੋਗ ਨਾਲ ਸ਼ਹਿਰਾਂ ਦੀਆਂ ਵਾਰਡ ਦੇ ਐਮਸੀਆਂ ਨਾਲ ਤਾਲਮਿਲ ਕਰਕੇ ਉਹਨਾਂ ਨੂੰ ਅਸੀਂ ਨਸ਼ਾ ਸ਼ਰਬੂ ਕੇਂਦਰਾਂ ਵਿੱਚ ਲੈ ਕੇ ਜਾ ਰਹੇ ਹਾਂ ਤੇ ਜਿਹੜਾ ਇਸ ਟਾਈਮ ਸਾਡੇ ਨਸ਼ਾ ਸ਼ਰਬੂ ਕੇਂਦਰ ਵੀ ਪੂਰਾ ਐਕਟਿਵ ਨੇ ਸਾਡੇ ਸ਼ਹਿਰ ਦੇ ਉੱਥੇ ਪੂਰਾ ਉਹਨਾਂ ਦਾ ਪ੍ਰੋਪਰ ਇਲਾਜ ਚੱਲ ਰਿਹਾ ਤੇ ਅਸੀਂ ਹਮੇਸ਼ਾ ਸੰਪਰਕ ਪ੍ਰੋਗਰਾਮ ਹੀ ਬਣਾਉਣੇ ਸਾਡੇ ਚੱਲਦੇ ਰਹਿੰਦੇ ਨੇ ਟਾਈਮ ਟੂ ਟਾਈਮ ਤੇ ਜਿੰਦਾ ਸਾਡਾ ਲੋਕਾਂ ਦਾ ਆਪਸ ਵਿੱਚ ਤਾਲਮੇਲ ਬਹੁਤ ਅੱਛਾ ਇਸ ਨਸ਼ੇ ਦੇ ਮੈਮ ਜਿਹੜੀ ਵੀਡੀਓ ਹੀ ਉਸ ਸਾਡਾ ਬਹੁਤ ਅੱਛਾ ਸੀਓ ਮਿਲ ਰਿਹਾ ਮਾ ਜੋ ਇਹ ਸਰਕਾਰ ਵੱਲੋਂ ਯੋਧ ਨਸ਼ਾ ਵਿਰੋਧ ਜਿਹੜੀ ਮੈਮ ਚੱਲ ਰਹੀ ਏ ਉਹਦੇ ਵਿੱਚ ਸਾਡਾ ਸਾਰਾ ਪੰਜਾਬ ਹੀ ਉਸ ਦੇ ਸਾਡੀ ਪੰਜਾਬ ਪੁਲਿਸ ਤੇ ਸਾਡਾ ਜਿਹੜਾ ਫ੍ਰੀਕੋ ਪੁਲਿਸ ਵੱਲੋਂ ਹਮੇਸ਼ਾ ਹੀ ਜਿਹੜਾ ਐਕਟਿਵ ਰਹੇ ਆ ਕਾਫੀ ਪਿਛਲੇ 3-4 ਮਹੀਨੇ ਤੋਂ ਅਸੀਂ ਫ੍ਰੀਕੋ ਦੇ ਵਿੱਚ ਜਿੰਨੇ ਵੀ ਇੱਥੇ ਨਸ਼ਾ ਵੇਚਣ ਵਾਲੇ ਸੀਗੇ 80 ਤੋਂ 90% ਅਸੀਂ ਉਹਨਾਂ ਨੂੰ ਜੇਲ੍ਹਾਂ ਚ ਭੇਜ ਚੁੱਕੇ ਹਾਂ ਜਿਹੜੇ ਹੁਣ ਜਿਹੜੇ ਕੋਈ ਬੇਲ ਆਊਟ ਬਾਹਰ ਆ ਰਹੇ ਨੇ ਸਾਡੀ ਉਹਨਾਂ ਦੇ ਬਹੁਤ ਜ਼ਿਆਦੀ ਨਿਗਰਾਨੀ ਹੈ ਕਿ ਇਹ ਦੁਬਾਰਾ ਇਸ ਜਿਹੜੇ ਧੰਦੇ ਦੇ ਵਿੱਚ ਐਕਟਿਵ ਨਾ ਹੋ ਜਾਣ ਜੇ ਕੋਈ ਆਉਂਦੇ ਨੇ ਤੇ ਅਸੀਂ ਦੁਬਾਰਾ ਫਿਰ ਉਹਨਾਂ ਨੂੰ ਜੇਲ੍ਹ ਚ ਭੇਜਦੇ ਹਾਂ ਜਿਹੜਾ ਬਹੁਤ ਜ਼ਿਆਦੀ ਸ਼ਕਤੀ ਵਿਖਾਈ ਜਰੀ ਕਈਆਂ ਥਾਵਾਂ ਤੇ ਅਸੀਂ ਬਲਡੋਜ਼ਰ ਵੀ ਚਲਾਇਆ ਹੈ ਵੀ ਜਿਨ੍ਹਾਂ ਨੇ ਇਸ ਚਿੱਟੇ ਦੀ ਕਮਾਈ ਤੋਂ ਜਿਹੜਾ ਪੈਸਾ ਕਮਾਇਆ ਹੈ ਤੇ ਉਹਨਾਂ ਤੇ ਵੀ ਅਸੀਂ ਜਿਹੜੀ ਕਾਰਵਾਈ ਕਰਦੇ ਹਾਂ ਤੇ ਪਿੰਡਾਂ ਦਾ ਸਾਨੂੰ ਬਹੁਤ ਚੰਗਾ ਸਹਿਯੋਗ ਮਿਲ ਰਿਹਾ ਹੈ ਮੈਂ ਕਿਉਂਕਿ ਇਸ ਜਿਹੜਾ ਨਸ਼ਾ ਹੈ ਨਸ਼ਾ ਬਿਨਾਂ ਸਹਿਯੋਗ ਤੋਂ ਅਸੀਂ ਨਸ਼ਾ ਮੁਕਤ ਸਟੇਟ ਨਹੀਂ ਬਣਾ ਸਕਦੇ ਤੇ ਸਾਨੂੰ ਉਹਦੇ ਵਿੱਚ ਪੰਚਾਇਤਾਂ ਦਾ ਐਮਸੀਆਂ ਦਾ ਸਾਨੂੰ ਬਹੁਤ ਅੱਛਾ ਇੰਦੇ ਚ ਸਹਿਯੋਗ ਹੈ ਪ੍ਰਾਪਤੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز